ਹਾਂਜੀ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਅੰਮ੍ਰਿਤ ਵੇਲੇ ਮੈਂ ਸਾਚਕੰਡ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਜੱਜ ਸਹਦਾਰ ਸ਼੍ਰੀ ਕਾਲਤਖ ਸਾਹਿਬ ਜੀ ਨੂੰ ਰੋਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚੱਲਿਆ ਜਾਂਦਾ ਅੱਜ ਸਵੇਰੇ ਵੀ ਉਸ ਰੁਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉੱਥੇ ਨਾਲ ਦੀ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਿਡੇਟ ਤੇ ਵੀ ਤੇ ਸਿੰਘ ਸਾਹਿਬ ਦੀ ਹਾਜ਼ਰ ਤੇ ਵੀ ਹੋ ਜਾਂਦੀ ਕਈ ਵਾਰੀ ਮੇਰੀ ਹਾਜ਼ਰ ਤੇ ਵੀ ਤੇ ਸਿੰਘ ਸਾਹਿਬ ਆ ਜਾਂਦੇ ਆ ਸੋ ਕੁਝ মিডিਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰ ਦਾਂ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜੇਲੇ ਕੋਈ ਮੀਟਿੰਗ ਹੁੰਦੀ ਆ ਉਹਨੂੰ ਜੇਲੇ ਕੋਈ ਰੰਗਤ ਦਿੰਨੇ ਆ ਉਹ ਤੋਂ ਪਹਿਲਾਂ ਸਪਸ਼ਟੀਕਰਨ ਉਹਦਾ ਲੈ ਲਿਆ ਕਰੋ ਜਰੂਰ ਸੋ ਇਹ ਮੇਰੀ ਜਿਹੜੀ ਮੀਟਿੰਗ ਸੀ ਇਹ ਰੁਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ ਅਕਸਰ ਮੈਂ ਜੇ ਕੱਲ ਨੂੰ ਵੀ ਆਉਂਗਾ ਫੇਰ ਵੀ ਮੀਟਿੰਗ ਮੈਂ ਕਰਦਾ ਹਾਂ ਜੇ ਖੋਰ ਕੋ ਮਥਲੇ ਉਹਦੇ ਤਾਂ ਵੀ ਅਸੀਂ ਬੈਠ ਕੇ ਡਿਸਕਸ ਕਰਨੇ ਹੁੰਦੇ ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਆ ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ ਉਹ ਡਿਸਕਸ ਕਰਦੇ ਆ ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਹੁੰਦੀਆਂ ਉਹ ਟਿਸਕਾਸ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੁਟੀਨ ਮੀਟਿੰਗਾਂ ਦੇ ਵਿੱਚ ਕਿ ਆਸ ਰੰਗੀਆਂ ਲਾ ਕੇ ਕਿਸੇ ਟੰਗ ਦੇ ਨਾਲ ਆਪਣੇ ਸ਼ਬਦੀ ਅਰਥਨਾ ਕਰਿਆ ਕਰੋ ਤੋਂ ਪਹਿਲਾਂ ਦਿਸਕਸ ਕਰ ਦਿਸਕਸ ਨਹੀਂ ਕਰਨਾ ਪੁੱਛ ਲਿਆ ਕਰੋ ਕੋਈ ਸੰਸਾਦ ਨੂੰ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਪੇ ਜਿਹੜੀ ਮੀਟਿੰਗ ਆ ਇਹ ਕਾਦੇ ਸੰਬੰਧ ਦੇ ਵਿੱਚ ਆ ਸੋ ਮੈਂ মিডিਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰਜ ਕਾਰਜ ਆ ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਤੇ ਇਹ ਪਾਰਟ ਆਫ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਮਿਨਿਸਟ੍ਰੇਟਿਵ ਜੌਬ ਆ ਸਿੰਘ ਤੋਂ ਆਰਗੇਨਿਸਲਤਾਨ ਤੋਂ ਆਉਂਦੇ ਉਹਨਾਂ ਨਾਲ ਵੀ ਬੈਠ ਕੇ ਇੱਕ ਵਾਰੀ ਮੀਟਿੰਗ ਹੁੰਦੀਆਂ ਉਥੇ ਤੱਕ ਕੇਸ ਦਾ ਸਭ ਤੋਂ ਮੈ ਜਾਣਿਆ ਸੋ ਇਸ ਕਰਕੇ ਇਹ ਕੋਈ ਵੀ ਕਿਸ ਅਸਰਾਇ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਪਾਸਟੀ ਕਰਨੇ ਕਨਸਰਨ ਕੋਲੋਂ ਲੈ ਲਿਆ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ